ਹਾਂ ਵੀ ਦੋਸਤੋ, ਚਿੱਬੜਾਂ ਦੀ ਚਟਣੀ, ਚਿੱਬੜਾਂ ਦੀ ਚਟਣੀ। ਚਟਣੀ ਖਾਧੀ ਚਿੱਬੜਾਂ ਦੀ ਕਦੇ? ਹੈਂ? ਇੱਥੇ ਹੀ ਖਵਾਈ ਆ ਹਨਾ? ਪਰ ਹਾਂ, ਆਪਾਂ ਬਣਾਉਂਦੇ। ਹਾਂ ਵੀ ਅੱਜ ਚਿੱਬੜਾਂ ਦੀ ਚਟਣੀ ਬਣਾਉਣ ਲੱਗੇ, ਨਾਲ ਦਾਲ ਦੀਵਾਲੀ ਆ, ਕਹਿੰਦੇ ਲਕਸ਼ਮੀ ਆਊਗੀ।
ਮੋਠਾਂ ਦੀ ਦਾਲ ਬਣਾਈ।
ਮੋਠਾਂ ਦੀ ਦਾਲ ਤੇ ਨਾਲ ਚਿੱਬੜਾਂ ਦੀ ਚਟਣੀ।
ਲਕਸ਼ਮੀ ਮਾਤਾ ਦਾ ਜਿਹੜਾ ਆਉਣਾ, ਉਨੀ ਕੁ ਆਈ ਜਾਂਦੀ ਹੈ, ਹੁਣ ਵੱਧ ਵੀ
ਆ ਲਕਸ਼ਮੀ ਮਾਤਾ ਵਿਚਾਰੀ।
ਲਕਸ਼ਮੀ ਕੰਮ ਨਾਲ ਹੀ ਆਊਗੀ।
ਹਾਂ, ਇਹ ਤਾਂ ਹੈ।
ਬੈੱਡ ਤੇ ਲੇਟਿਆ ਤਾਂ ਥੋੜ੍ਹੀ ਲਕਸ਼ਮੀ ਆ ਜੂ ਵਿਚਾਰੀ।
ਹਾਂ, ਕੰਮ ਕਰਨਾ ਪੈਣਾ ਲਕਸ਼ਮੀ ਵਾਸਤੇ।
ਹਾਂ।
ਇਹ ਕਿਵੇਂ ਚਿੱਬੜ, ਇਹ ਇੱਕ ਤਾਂ ਚਿੱਬੜ ਜਿਹੜੇ ਵੱਡੇ ਸੀਗੇ, ਉਹ ਸਹੀ ਸੀਗੇ।
ਲੈ ਹੋਰ। ਉਹ ਆਏ ਆ ਨਾ, ਉਹ ਖੱਖੜੀ ਟਾਈਪ ਖਾਣ ਵਾਲੇ ਹੁੰਦੇ ਆ ਉਹ।
ਹਾਂ।
ਚਟਨੀ ਵਾਲੇ ਨਹੀਂ, ਆਹ ਦੇਸੀ ਚਟਨੀ ਵਾਲੇ ਛੋਟੇ ਛੋਟੇ ਹੁੰਦੇ ਆ। ਕੋਲੀ ਤਾਂ ਉਹ ਆ।
ਮੈਂ ਚਿੱਬੜ ਲੈਣ ਲੱਗਾ ਉੱਥੋਂ ਤੇ ਮੈਨੂੰ ਉਹ ਜਨਾਨੀ ਇੱਕ ਆਂਹਦੀ, ਕਹਿੰਦੀ, "ਵੀਰੇ, ਇਹ ਕੀ ਆ?" ਮੈਂ ਕਿਹਾ, "ਚਿੱਬੜ ਹੈ, ਚਿੱਬੜ।"
ਚਿੱਬ ਕੜੀਦੇ ਆ।
ਹਾਂ, ਕਹਿੰਦੀ, "ਇਹ ਚਿੱਬੜ?" ਮੈਂ ਕਿਹਾ ਜੀ ਆਂਹਦੇ ਨਹੀਂ ਹੁੰਦੇ ਕਿ ਤੇਰਾ ਚਿੱਬੜ ਵਰਗਾ ਮੂੰਹ। ਮੈਂ ਕਿਹਾ, ਇਹ ਉਹ ਚਿੱਬੜ ਆ। ਕਹਿੰਦੀ, "ਇਹਦੀ ਸਬਜ਼ੀ ਕਿਵੇਂ ਬਣਦੀ ਆ?" ਉਹ ਮੈਂ ਕਿਹਾ, "ਭੈਣੇ, ਸਬਜ਼ੀ ਨਹੀਂ ਬਣਦੀ ਇਹਦੀ।"
ਲੋਕ ਪਰਮਲ ਸਮਝ ਲੈਂਦੇ ਆ।
ਪਰ ਆਹ ਕੀ ਆ?
ਕਾਲਾ ਲੂਣ ਆ। ਇਹਦਾ ਢੱਕਣ ਕਿੱਥੇ ਆ?
ਰੂਬੀ ਤੇਰੀ ਰੂਬੀ ਤਾਂ ਨਹੀਂ ਆਉਂਦੀ ਵੀਡੀਓ। ਤੇ ਮੈਨੂੰ ਆਂਹਦੀ ਇਹ, "ਵੀਰੇ, ਇਹਨਾਂ ਦੀ ਸਬਜ਼ੀ ਕਿਵੇਂ ਬਣਦੀ ਆ?" ਮੈਂ ਕਿਹਾ, "ਭੈਣੇ, ਇਹਨਾਂ ਦੀ ਸਬਜ਼ੀ ਨਹੀਂ ਬਣਦੀ, ਇਹ ਚਟਣੀ ਬਣਦੀ ਆ।" ਕਹਿੰਦੀ, "ਸੁਣਿਆ ਤਾਂ ਹੈ ਬਹੁਤ ਵਾਰੀ ਵੀ ਚਿੱਬੜਾਂ ਦੀ ਚਟਣੀ ਕਿਵੇਂ ਬਣਦੀ।" ਮੈਂ ਕਿਹਾ, ਫਿਰ ਮੈਂ ਉਹਨੂੰ ਦੱਸਿਆ। ਫਿਰ ਉਹ ਮੈਨੂੰ ਆਂਹਦੀ, ਕਹਿੰਦੀ ਵੀ ਵੀਰੇ, ਦੇਖਿਆ ਕਿਵੇਂ ਜਾਂਦਾ ਵੀ ਕਿਹੜੇ ਚਟਣੀ ਵਾਲੇ? ਫਿਰ ਮੈਂ ਉਹਨੂੰ ਕੱਢ ਕੇ ਦਿੱਤੇ। ਕਹਿੰਦੀ, "ਆਹ ਜਿਹੜੇ ਪੀਲੇ ਆ।"
ਕੌੜੇ ਨੇ।
ਮੈਂ ਕਿਹਾ, "ਇਹ ਤਾਂ ਕੱਚੇ ਹੁੰਦੇ, ਇਹ ਤਾਂ ਪੱਕੇ ਹੁੰਦੇ ਆ, ਇਹ ਤਾਂ ਖਾ ਸਕਦੇ ਆਪਾਂ।" ਤੇ ਮੈਂ ਕਿਹਾ, ਨਾ ਬਾਹਲੇ ਕੱਚੇ ਚਾਹੀਦੇ ਆ, ਨਾ ਬਾਹਲੇ ਪੱਕੇ। ਤੇ ਮੈਂ ਕਿਹਾ, ਇਹਨਾਂ ਦੀ ਆਹ ਨਿਸ਼ਾਨੀ ਆ ਹੁਣ।
ਜਈ ਮਾੜੇ ਬਾਹਰ ਆਇਆ ਮੁੰਡਾ।
ਉਹਨੂੰ ਕਿਹਾ ਵੀ, ਕਹਿੰਦੀ ਪਤਾ ਕਿਵੇਂ ਲੱਗੂ? ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਆਹ ਜਿਹੜੀ ਡੰਡੀ ਆ ਨਾ, ਇਹ ਸੁੱਕੀ ਹੋਊਗੀ ਇੱਥੋਂ।
ਵੈਸੇ ਵੀ ਦੀਵਾਲੀ ਚ ਸ਼ਬਦ ਵੀ ਹੈਗਾ ਹੀ ਆ, ਚਿੱਬੜ ਚੂਹਾ ਪੱਕਿਆ ਸਾਰੇ ਹੁੰਦੀ ਆ।
ਹੈਂ?
ਪਹਿਲਾਂ ਕਹਿ ਦਿੰਦੇ ਸੀ ਲੋਕ, ਹਾਂ, ਸਿਆਣੇ, ਦੀਵਾਲੀ ਦੀਵਾ, ਦੀਵਾਲੀ ਦੀਵਾ ਮੱਚਿਆ, ਚਿੱਬੜ ਚੂਹਾ, ਕੀ ਕਹਿੰਦੇ, ਮੱਚੀ ਸੇ ਪੱਕਿਆ।
ਚਿੱਬੜ। ਚਿੱਬੜ ਚੂਹਾ ਪੱਕਿਆ।
ਚੂਹੇ ਆਂਹਦੇ ਹੁੰਦੇ ਚਿੱਬੜ ਚੂਹਾ।
ਚਿੱਬੜ ਤੁੰਮਾ ਪੱਕਿਆ ਆਂਹਦੇ ਹੁੰਦੇ ਸੀ।
ਤੁੰਮਾ, ਤੁੰਮੇ ਨੇ ਕੀ ਪੱਕਾ?
ਚਿੱਬੜ ਛਿੱਲ ਕੇ, ਛਿੱਲ ਕੇ ਇਹਨੂੰ ਮਿਕਸੀ ਗ੍ਰਾਈਂਡ ਕਰ ਲੈਣਾ। ਵੈਸੇ ਤਾਂ ਕੁੰਡਾ ਘੋਟਣਾ ਹੁੰਦਾ।
ਯੈਸ।
ਕੁੰਡਾ ਘੋਟਣਾ ਆਪਣੇ ਹੈਗਾ ਤਾਂ ਹੈ।
ਕੁੰਡਾ ਘੋਟਣਾ। ਆਪਣੇ ਕੁੰਡਾ ਨਹੀਂ, ਆਪਣੇ ਨਾ ਪਤਾ ਕੀ ਹੈ, ਆਪਣੇ ਉਹ ਤਾਂ ਹੈਗਾ।
ਉਹ ਘੋਟਣਾ ਹੈਗਾ।
ਘੋਟਣਾ? ਹਾਂ।
ਕੁੰਡਾ ਹੈ ਨੀ।
ਕੁੰਡਾ ਚੱਕ ਕੇ ਤੁਸੀਂ ਕੁੱਤਿਆਂ ਨੂੰ ਉਹ ਚ ਪਾਣੀ ਪਾਉਣ ਲੱਗ ਗਏ।
ਕੁੰਡਾ ਤਾਂ ਹੈਗਾ, ਡੰਡਾ ਹੈ ਨਹੀਂ।
ਕੁੰਡਾ ਦੂਜਾ ਲਿਆਵਾਂਗੇ। ਆਹ ਮੇਰਾ ਚਟਣੀ ਕੁੰਡੇ 'ਚ ਹੀ ਬਣਦੀ ਆ।
ਉਹ ਪਤਾ ਕੀ, ਉਹ ਉਧਰ ਭੁੱਲਿਆ ਆ।
ਨਾ ਹੁਣ ਮੈਂ ਇਹਦੇ ਚੁੱਕ ਕਰਾਂਗਾ, ਇੱਥੇ ਲਿਆਉਣਾ ਮੈਂ ਚੱਕ ਕੇ ਮਿਕਸੀ ਰੋਕ ਲਈ। ਆ ਲੈ ਚਮਚਾ, ਚਮਚਾ।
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 ਚਮਚਾ, ਚਮਚਾ।
ਨਮਕ ਪਾਉਣਾ, ਮਿਰਚ ਵੀ ਪਾਉਣੀ ਇਹ 'ਚ?
ਨਾ।
ਲੈ, ਮਿਰਚਾਂ ਹਰੀਆਂ ਵੀ ਚੀਰਨੀਆਂ ਮੈਂ।
ਬਾਅਦ ਚ ਪਾਉਂਗੀ।
ਹਰੀ ਮਿਰਚ, ਲਾਲ ਮਿਰਚ ਨਹੀਂ ਪਾਉਣੀ, ਕੱਲੀ ਨੂਣ ਪਾਉਣਾ।
ਪਹਿਲਾਂ ਇਹਦੇ ਬੀਜ ਪੀ ਲਓ।
ਮੈਂ ਕਢਾਉਣਾ ਗਿਆ ਛੂ ਮੰਤਰ ਛੂ।
ਜ਼ਿਆਦਾ ਐਕਸਾਈਟਮੈਂਟ ਦਿਖਾ ਦਿੰਦੇ ਆ।
ਛੂ ਮੰਤਰ ਕਰਦੇ ਨੇ, ਤੋੜਤੀ ਸੀਗੀ।
ਇੱਕ ਜਾ ਕੇ ਟੁੱਟ ਗਿਆ ਅੱਗੇ।
ਹਾਂ।
ਚਾਰ। ਜੀਆਂ ਦੀ ਆਵਾਜ਼। ਸਿੱਧਾ ਗੇਅਰ। ਹੁਣ ਤੇ ਇੱਧਰ ਨੂੰ। ਇੱਧਰ ਨੂੰ।
ਵੇਖੋ ਪਹਿਲਾਂ, ਚੈੱਕ ਕਰੋ।
ਤੇ ਹੈਗੇ ਆ ਥੋੜੇ ਜਿਹੇ।
ਬੀ ਹਾਂ, ਆ ਜਾਂਦੇ।
ਇਹ
ਪਰਲੀ ਸਾਈਡ ਰੱਖੋ 2 ਮਿੰਟ ਬਸ।
ਪਹਿਲਾ ਗੇਅਰ, ਦੂਜਾ ਗੇਅਰ ਲਾਓ। ਜ਼ੋਰ ਜਿਹਾ ਲੈਂਦੀ ਆ।
ਕਿਉਂ ਉਹਦੀ ਚਟਨੀ ਬਣਾਉਣ ਲੱਗਿਆ?
ਚਟਨੀ ਦੇਖਾਂ ਇਹਦਾ।
ਥੱਲੇ ਸਿੱਟ ਦਿਓ, ਇੱਥੇ ਨਾ ਰੱਖੋ, ਮੈਂ ਇੱਧਰਲੇ
ਇਹਦਾ ਖੱਖੜੀਆਂ ਦੀ ਸਮੈਲ ਹੀ ਆਉਂਦੀ ਆ, ਖੱਖੜੀਆਂ ਇਹਦੀ। ਦੇਖ।
ਉਹ ਖਰਬੂਜੇ ਚਟਨੀ ਆ।
ਖੱਖੜੀਆਂ ਦੀ ਸਮੈਲ ਆਉਂਦੀ ਆ।
ਭਰਾ ਹੁੰਦਾ ਇਹ ਉਹਨਾਂ ਦਾ, ਖੱਕੜੀ ਦਾ।
ਅੱਛਾ, ਵਿੱਚੇ ਹੀ ਪਿਆਜ਼ ਕਰਨ ਲੱਗੀ, ਮੈਂ ਤਾਂ ਅਲੱਗ ਕਰ ਦਿੰਦੀ।
ਐਵੇਂ ਅਲੱਗ ਕਰ ਲੈ।
ਪਤੋੜੇ ਪਾ ਨਾ, ਢੱਕਣ ਲਾਉਣਾ ਕਿਵੇਂ ਆ?
ਏਦਾਂ ਹੀ ਲੱਗ ਜਾਣਾ।
ਬਾਹਰ ਪਟਾਕੇ ਚੱਲੀ ਜਾਂਦੇ ਆ ਦੀਵਾਲੀ ਦੇ, ਚਰਖੀ ਖਾ ਕੇ ਪਟਾਕੇ ਚੱਲਣੇ ਆ ਵੱਡੇ ਵੱਡੇ ਬੰਬ।
ਉਹ ਬਿਨਾਂ ਚੱਲਣੇ ਚੱਲਦੇ ਰਹਿੰਦੇ।
ਆ ਥੂ।
ਮੇਰੇ ਮੂੰਹ ਤੇ ਪੈ ਗਈ।
ਇਹ ਮੈਨੂੰ ਲੱਗਦਾ ਪਿਆਜ਼ ਉੱਪਰ ਆ ਗਿਆ।
ਬੰਦ ਕਰ।
ਡੋਡੇ ਪੀਣੇ ਇਹ ਤੋਂ ਬਾਅਦ।
ਹਾਂ।
ਨਹੀਂ, ਤੂੰ ਬੈਠੀ ਇੱਥੇ ਗੇਅਰ ਜੇ ਲਾਈ ਜਾਂਦੀ, ਐਂ ਕਰਦੇ, ਇੱਧਰ ਨੂੰ ਘੁਮਾ ਦੇ, ਇੱਧਰ ਨੂੰ।
ਉਹ ਹਿੱਲ ਜਾਂਦੇ ਉਹ ਹਿੱਲਦੇ ਆ ਪੜਾਕ।
ਤੇ ਤੂੰ ਆਪ ਹੀ ਕਰ ਲਾਣ।
ਜੇ ਖਰਾਬ ਹੋ ਗਈ ਨਾ, ਦੇਖ।
ਹਾਂ।
ਫਿਰ ਚੈੱਕ ਕਰ ਲਓ।
ਚੈੱਕ ਕਰ ਲਈ। ਬਣ ਗਈ।
ਊਂ ਹੀ ਚਰੜ ਭੁੰਡੀਆਂ ਕੱਢੀਆਂ ਪਈਆਂ ਨੇ।
ਚੈੱਕ। ਓ ਹੋ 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 ਹੋ।
ਮਿਰਚਾਂ ਨਹੀਂ ਆਉਂਦੀ।
ਬਣ ਗਈ ਓਏ। ਥੋੜ੍ਹੀ ਜਿਹੀ ਰਹਿ ਗਈ ਆ, ਦੇਖ।
ਆ ਪਾ ਲਓ, ਹੋਰ ਕੇ ਰਹਿਣ ਦਈਏ?
ਪਾ ਦੇ, ਵਿੱਚ ਪਾ ਦੇ। ਪਾ ਦੇ, ਪਾ ਦੇ, ਚਿੱਬੜ ਬਹੁਤ ਸੀਗੇ।
ਮਿਰਚਾਂ ਪਾਉਣੀਆਂ ਹੁਣ ਲਾਲ।
ਲਾਲ ਮਿਰਚ ਪਾਉਣੀ, ਹਰੀ ਵੀ ਪਾਈ ਜਾਂਦੇ।
ਉਹ ਕੋਲ।
ਪਾ ਹੀ ਦੇ ਫਿਰ, ਮਾੜੀ ਜਿਹੀ ਪਾ ਦੇ, ਬਾਹਲੀ ਨਾ ਪਾਈਂ ਲਾਲ ਮਿਰਚ, ਫਿਰ ਢਿੱਡ ਜਿਹਾ ਮੱਚਣ ਲੱਗ ਜਾਂਦਾ।
ਗ੍ਰੀਨ ਗ੍ਰੀਨ ਜਿਹੀ ਬਣ ਜੂਗੀ।
ਰਾਜਵੀਰ, ਉੱਥੇ ਤੋਂ ਸਟੀਲ ਵਾਲਾ ਗੋਲ ਡੋਂਗਾ ਫੜਾਈਂ, ਗੋਲ ਜਿਹਾ ਜਿਹੜਾ। ਮਾੜੀ, ਬਸ, ਬਸ।
ਜੀ, ਜੇ ਆਪਾਂ ਰੋਟੀ ਚੂਰ ਦਿੰਦੇ ਆ ਪਾਪਾ ਦੀ ਕਈ ਵਾਰੀ।
ਪਾਓ।
ਰੰਗਤ।
ਵੈਸੇ ਲਾਲ ਮਿਰਚ।
ਮਿਰਚਾਂ ਪਈਆਂ ਸੀ ਸਾਬਤੀਆਂ ਪਹਿਲਾਂ, ਉਹ ਵਿੱਚ।
ਤੇ ਫਿਰ ਪਹਿਲਾਂ ਲਾ ਦਿੰਦੀ ਸਾਬਤੀ ਮਿਰਚ ਦਾ ਤਾਂ ਨਜ਼ਾਰਾ ਹੀ ਆ।
ਸੀ। ਉਹ ਕੱਲ੍ਹ ਪਰਸੋਂ ਜੇ ਹੋਏ ਨਾ, ਉਹ ਕਰਕੇ ਰੱਖਿਓ ਗ੍ਰਾਈਂਡ ਮਿਰਚਾਂ ਸਾਰੀਆਂ।
ਹੁਣ ਲਾਸਟ ਵਾਲੀ ਹੈ ਨਾ। ਇਹ ਬਣਦੀ ਆ ਚਿੱਬੜਾਂ ਦੀ ਚਟਣੀ। ਚਿੱਬੜਾਂ ਦੀ ਕੱਢ ਦੇਣੀ ਆ ਜਾਨ, ਚਿੱਬੜਾਂ ਦੀ ਚਟਣੀ। ਪਹਿਲਾ ਗੇਅਰ, ਦੂਜਾ ਗੇਅਰ, ਤੀਜਾ ਗੇਅਰ। ਦੂਜੇ ਗੱਲ ਨਹੀਂ ਬਣੀ। ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਚਟਣੀ ਬਣੀ ਹੋਈ। ਓਏ ਹੋਏ ਹੋਏ।
ਚਲਾਣ ਹੈ ਢੱਕਣ ਲਾ ਲਓ ਪਹਿਲਾਂ। ਪਤਾ ਨਹੀਂ ਕਿਉਂ ਇੰਨਾ ਜ਼ੋਰ ਲਾ ਕੇ ਨੱਪਦੇ ਨੇ, ਵਿੰਗੇ ਹੀ ਕਰ ਦਿੰਦੇ ਆ ਨਾ।
ਆਹ ਦੇਖੋ ਜੀ, ਚਟਣੀ ਬਣੀ, ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾਉਣੀ ਉਹ 'ਚ। ਆਹ ਫੜੀਂ, ਮੈਂ ਲੈ ਕੇ ਆਇਆ ਡੋਂਗਾ। ਫੜੀਂ ਇਹਨੂੰ। ਥੱਲੇ ਨਾ ਡਿੱਗ ਪਏ।
ਨਹੀਂ ਉਹ।
ਮੰਮੀ।
ਰਾਈ ਵੀ ਤੇਲ ਪਾ ਲਾ ਦੀਵਿਆਂ 'ਚ ਓਏ।
ਨਹੀਂ, ਚਟਣੀ ਤੜਕਾ ਵੀ ਲਾਉਂਦੇ ਹੁੰਦੇ ਆ।
ਬੱਤੀਆਂ ਰੱਖਤੀਆਂ ਨੇ ਵਿੱਚ। ਨਾ, ਲਾਉਣੇ ਆ ਤੜਕੇ।
ਹਾਂ।
ਏਦਾਂ ਹੀ ਰੋਟੀ ਤੇ ਮਲਾਈ ਰੱਖ ਕੇ।
ਪਾ ਕੇ ਮਲਾਈ।
ਚਟਣੀ ਪਾ ਕੇ।
ਲੈ। ਹਰੀਆਂ ਮਿਰਚਾਂ ਪਾ ਕੇ, ਹਰੀ ਮਿਰਚ ਨਾਲ ਫਿਰ ਸਵਾਦ ਜਿਹਾ ਬਣ ਜਾਂਦਾ ਹਨਾ। ਊਂ ਤਾਂ ਲਾਲ ਮਿਰਚ ਵੀ ਜ਼ਰੂਰੀ ਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਖੂਨ ਪਤਲਾ ਕਰਦੀ ਆ ਨਾ। ਅੱਗੇ ਲਾਲ ਮਿਰਚਾਂ ਲੋਕ ਕਿੰਨੀਆਂ ਖਾਂਦੇ ਸੀ, ਐਡੇ ਐਡੇ ਫੋੜੇ ਨਿਕਲਦੇ ਸੀ ਤੇ ਕੋਈ ਵੀ ਬਿਮਾਰੀ ਨਹੀਂ ਲੱਗਦੀ ਸੀ।
ਗੁੜ ਤੇ ਸਾਬਤੀਆਂ ਮਿਰਚਾਂ ਕੁੱਟ ਕੁੱਟ।
ਹਾਂ, ਤੇ ਹੁਣ ਫੋੜਾ ਨਿਕਲਦਾ ਹੀ ਨਹੀਂ ਕਿਸੇ ਦੇ, ਨਾ ਫੋੜਾ ਨਿਕਲੇ, ਨਾ ਫਿੰਸੀ ਨਿਕਲੇ।
ਹੋਰ ਰੋਗ ਹੀ ਲੋਟ ਆਉਂਦੇ।
ਹਾਂ, ਫਿਰ BP ਵੱਧਦਾ, ਸ਼ੂਗਰ ਹੁੰਦਾ, ਇਹ ਤਾਂ ਹੀ ਹੁੰਦੇ ਆ।
ਅੱਗੇ ਗਰਮੈਸ਼ ਨਹੀਂ।
ਹੋਰ। ਲੈ ਵੀ ਬਣ ਗਈ ਚਟਣੀ। ਚਮਚਾ ਤਾਂਹ ਨੂੰ ਕਰੀਂ। ਹਾਂ ਜੀ।
ਫੜ ਚੱਕ ਮਿੰਟ। ਬਣ ਗਈ, ਦਿਖਾ ਇੱਧਰ ਨੂੰ ਕਰ। ਬਸ ਬਣ ਗਈ। ਲਓ ਜੀ, ਖਾਓ ਜੀ ਚਟਣੀ ਤੇ ਵੀਡੀਓ ਨੂੰ ਕਰੋ ਸ਼ੇਅਰ।
ਸਿੰਪਲ ਰੋਟੀ ਨਾਲ।
ਸਿੰਪਲ ਰੋਟੀ ਨਾਲ, ਵੈਸੇ ਤਾਂ ਤੰਦੂਰ ਦੀ ਰੋਟੀ ਨਾਲ ਲੱਗਦੀ ਸਵਾਦ ਇਹ।
ਅੱਜ ਤੰਦੂਰ ਦੀ ਰੋਟੀ ਲਿਆਓ ਅੱਜ।
ਲੈ ਹੋਰ ਨਾ ਕਿਤੇ ਤੰਦੂਰ ਦੀਆਂ ਰੋਟੀਆਂ ਲਿਆਓ।
ਨਹੀਂ, ਸੱਚੀ।
ਤੂੰ ਸਵੇਰੇ ਪਕੌੜੇ ਖਾ ਲਏ, ਬ੍ਰੈਡ ਖਾ ਲਏ।
ਮੈਂ ਕਿੱਥੇ ਖਾਧੇ?
ਤੂੰ ਮੈਨੂੰ ਹੁਣੇ ਕਹਿੰਦੀ ਸੀ ਮੇਰੇ ਦੂਜਾ ਢਿੱਡ ਮੱਚੀ ਜਾਂਦਾ, ਗਰਮੈਸ਼ ਹੋਈ ਪਈ ਆ।
ਮੋਠਾਂ ਦੀ ਦਾਲ ਹੈ, ਚਟਨੀ ਹੈ, ਤੰਦੂਰ ਦੀ ਰੋਟੀ ਲਿਆਓ, ਬਸ ਹੋ ਗਿਆ ਕੰਮ।
ਲੈ, ਮੋਠਾਂ ਦੀ ਦਾਲ, ਤੰਦੂਰ ਦੀ ਰੋਟੀ ਕਿਹੜਾ?
ਮੈਂ ਲੜ ਗਈ ਦੀੜੇ।
ਹਾਂ।
ਤੁਸੀਂ ਲਿਆਇਓ ਤੰਦੂਰ ਦਾ।
ਚਲੋ।
ਤੂੰ ਵੀ ਜਾ ਲਾ।
ਕਰੋ ਵੀਡੀਓ ਸ਼ੇਅਰ।
ਤੇਲ ਬਾਰੇ ਲਾਉਣ ਨੂੰ ਨਹੀਂ ਕਿਹਾ।